ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਜੀ। ਧੰਨ ਗੁਰੂ ਨਾਨਕ, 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 ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਵਾਹਿਗੁਰੂ। ਕਹਾਂ ਤੁਛ ਪ੍ਰਭ ਬੁੱਧ ਹਮਾਰੀ, ਵਰਣਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਉ ਆਪਹੁ ਬੋਲ ਨ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਬੇਸੁਮਾਰ ਅਥਾਹ ਅਗਣਤ ਅਤੁਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਹਿ ਜੋ ਤੁਝ ਕੋ ਨਗਰ ਮਝਾਰਾ, ਤਹਾਂ ਨਾਮ ਕਹਿ ਦਿਓ ਹਮਾਰਾ। ਛੋਰ ਦੇਹ ਖਾਵੋ ਮਨ ਭਾਵਾ, ਅਸ ਸੁਨ ਮਰਦਾਨਾ ਹਰ ਖਾਵਾ। ਗਹਿ ਜੋ ਤੁਝ ਕੋ ਨਗਰ ਮਝਾਰਾ, ਤਹਾਂ ਨਾਮ ਕਹਿ ਦਿਓ ਹਮਾਰਾ। ਛੋਰ ਦੇਹ ਖਾਵੋ ਮਨ ਭਾਵਾ, ਅਸ ਸੁਨ ਮਰਦਾਨਾ ਹਰ ਖਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਕਾਰ ਅਤੇ ਸਨਮਾਨਯੋਗ ਜਾਗਤ ਜੋਤ ਹਾਜ਼ਰ ਨਾਜ਼ਰ ਜੁਗੋ ਜੁਗ ਅਟਲ ਸਤਿਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਛਤਰ ਚਬਰ ਤਖਤ ਦੇ ਮਾਲਕ ਸ਼ਬਦਾ ਅਵਤਾਰ ਗਿਆਨ ਦੇ ਸੂਰਜ ਬਾਣੀ ਕੇ ਬੋਹਿਥ ਕਲਯੁਗ ਦੇ ਤਾਰਨਹਾਰ ਸਤਿਗੁਰੂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਸਰਬੱਤ ਮਾਈ ਭਾਈ।
ਸਮੂਹ ਨਗਰ ਨਿਵਾਸੀ, ਸਮੂਹ ਇਲਾਕਾ ਨਿਵਾਸੀ ਸੰਗਤਾਂ, ਦੇਸ਼ ਵਿਦੇਸ਼ ਫੇਸਬੁੱਕ, YouTube ਦੇ ਮੀਡੀਆ ਦੇ ਜ਼ਰੀਏ ਜੁੜ ਬੈਠੀਆਂ ਗੁਰੂ ਕੀਆਂ ਪਿਆਰੀਆਂ ਸੰਗਤਾਂ, ਬਹੁਤ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਤੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀਆਂ ਨੇ ਅਪਾਰ ਬਖਸ਼ਿਸ਼ਾਂ, ਮਿਹਰਾਂ, ਰਹਿਮਤਾਂ ਕਰਕੇ ਇਹ ਸੁਭਾਗਾ ਸਮਾਂ ਲੰਬੇ ਸਮੇਂ ਦਾ ਆਪਾਂ ਨੂੰ ਕੁੰਭ ਬਖਸ਼ਿਆ ਨਾਮ ਬਾਣੀ ਦਾ। ਕੁੰਭ ਭਰਿਆ ਨਗਰ ਦੇ ਵਿੱਚ ਭਾਗਾਂ ਵਾਲਿਓ, ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ। ਅੱਜ ਆਪਾਂ ਨੂੰ ਇਹਨਾਂ ਸਮਾਗਮਾਂ ਦਾ 29ਵਾਂ ਦਿਨ ਪ੍ਰਾਪਤ ਹੋਇਆ। 29ਵੇਂ ਦਿਨ ਵਿੱਚ ਇਹ ਸਮਾਗਮ ਪ੍ਰਵੇਸ਼ ਕਰ ਗਏ ਨੇ। ਚੱਲ ਰਹੇ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਜੋ 1 ਜਨਵਰੀ ਤੋਂ ਆਰੰਭ ਨੇ, ਅਲੱਗ-ਅਲੱਗ ਪਰਿਵਾਰਾਂ ਵੱਲੋਂ ਦੇਸ਼ ਵਿਦੇਸ਼ ਤੋਂ ਕਰਵਾਏ ਜਾ ਰਹੇ ਨੇ, ਜਿਹੜੇ ਪਰਸੋਂ ਰੋਜ਼ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹੋਏ ਸਨ। ਇਹ ਕਾਕਾ ਅਮਰ ਸਿੰਘ ਸੁਪੁੱਤਰ ਸਰਦਾਰ ਹਰਜਿੰਦਰ ਸਿੰਘ, ਬਰੀਆ ਚੱਕ, ਜ਼ਿਲ੍ਹਾ ਅਸ਼ੋਕ ਨਗਰ, ਮੱਧ ਪ੍ਰਦੇਸ਼। ਉਹ ਬੇਟੇ ਦੇ ਬਾਹਰ ਪਹੁੰਚ ਜਾਣ ਦੀ, ਕੈਨੇਡਾ ਪਹੁੰਚਣ ਦੀ ਖੁਸ਼ੀ ਸ਼ੁਕਰਾਨਾ ਕਰਦੇ ਹੋਏ ਗੁਰੂ ਸਾਹਿਬ ਦੇ ਚਰਨ ਪਰਸੇ ਨੇ ਧੰਨਵਾਦ ਕਰਨ ਵਾਸਤੇ। ਉਸ ਬੇਟੇ ਦੇ ਨਾਨਾ ਜੀ ਜਥੇਦਾਰ ਗੁਰਚਰਨ ਸਿੰਘ ਜੀ ਫੌਜੀ ਸਾਹਿਬ, ਉਹ ਆਪਣੇ ਕੋਲ 2 ਦਿਨ ਤੋਂ ਪਹੁੰਚੇ ਹੋਏ ਨੇ, ਪਰਿਵਾਰ ਵੱਲੋਂ ਹਾਜ਼ਰੀ ਲਵਾ ਰਹੇ ਨੇ ਤੇ ਬਾਕੀ ਪਰਿਵਾਰਾਂ ਨੇ ਵੀ ਆ ਜਾਣਾ। ਅੱਜ ਦੇ ਅਖੰਡ ਪਾਠ ਸਾਹਿਬ ਜਿਹੜੇ ਪ੍ਰਾਰੰਭ ਹੋਣੇ ਨੇ ਅਗਲੇ, ਇਹ ਵੀ ਉੱਥੋਂ ਹੀ ਜ਼ਿਲ੍ਹਾ ਅਸ਼ੋਕ ਨਗਰ ਤੋਂ, ਪਿੰਡ ਕਜਰਾਈ ਤੋਂ ਸਰਦਾਰ ਗਗਨਦੀਪ ਸਿੰਘ ਵੱਲੋਂ ਕਰਵਾਏ ਜਾ ਰਹੇ ਨੇ ਬੱਚੇ ਦੀ ਸੁਪੁੱਤਰ ਦੀ ਪ੍ਰਾਪਤੀ ਵਾਸਤੇ। ਦੂਰ ਦੂਰ ਬੈਠੀਆਂ ਸੰਗਤਾਂ ਭਾਈ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈ ਰਹੀਆਂ ਨੇ, ਇਹਨਾਂ ਸਮਾਗਮਾਂ 'ਚ ਆਪਣਾ ਯੋਗਦਾਨ ਪਾ ਰਹੀਆਂ ਨੇ, ਭਾਗਾਂ ਵਾਲੀਆਂ ਨੇ, ਸਭ ਦਾ ਧੰਨਵਾਦ ਹੈ। ਸੋ ਅੱਜ ਮਹਾਰਾਜ ਨੇ ਚੱਲ ਰਹੇ ਬਾਣੀ ਦੇ ਪ੍ਰਵਾਹ ਵਿੱਚੋਂ ਅੰਮ੍ਰਿਤ ਵੇਲੇ ਆਪਾਂ ਨੂੰ ਗੁਰਬਾਣੀ ਦਾ ਮਹਾਰਾਜ ਨੇ ਸਾਡੇ ਉੱਤੇ ਵਰਖਾ ਕਰਕੇ ਸਾਨੂੰ ਮਹਾਰਾਜ ਨੇ ਨਿਹਾਲ ਕੀਤਾ, ਬੜੀ ਕਿਰਪਾ ਕੀਤੀ ਹੈ ਗੁਰੂ ਕੇ ਵਜ਼ੀਰਾਂ ਨੇ। ਚੱਲ ਰਹੇ ਬਾਣੀ ਦੇ ਵਿੱਚੋਂ ਕਬੀਰ ਫਰੀਦ ਜੀਆਂ ਦੇ ਵੈਰਾਗਮਈ ਸ਼ਲੋਕ ਆਪਾਂ ਨੂੰ ਬੜੇ ਪਿਆਰ ਨਾਲ ਸਰਵਣ ਕਰਵਾਏ ਨੇ, ਬਹੁਤ ਆਨੰਦ ਵਰਤਿਆ, ਧੰਨਵਾਦ ਹੈ ਗੁਰੂ ਪਿਆਰਿਆਂ ਦਾ।
ਫਿਰ ਗੁਰੂ ਜੀ ਦੀ ਗੋਦ 'ਚ ਬੈਠ ਕੇ ਗੁਰੂ ਕੇ ਲਾਲਾਂ ਨੇ, ਗੁਰੂ ਕੇ ਕੀਰਤਨੀ ਸਿੰਘਾਂ ਨੇ, ਕੀਰਤਨ ਦੇ ਪ੍ਰੇਮੀਆਂ ਨੇ, ਛੋਟੇ ਛੋਟੇ ਬੱਚਿਆਂ ਨੇ ਦੂਰੋਂ ਦੂਰੋਂ ਆ ਕੇ ਮਹਾਂਪੁਰਸ਼ਾਂ ਦੇ ਸਮੇਤ ਮਿਲ ਕੇ ਆਪਾਂ ਨੂੰ ਸੰਪੂਰਨ ਆਸਾ ਜੀ ਦੀ ਵਾਰ ਦੇ ਕੀਰਤਨ ਸਰਵਣ ਕਰਵਾਏ ਹਨ। ਬਹੁਤ ਧੰਨਵਾਦ ਹੈ ਸਾਰਿਆਂ ਦਾ। ਇਸ ਤਰ੍ਹਾਂ ਸਤਿਗੁਰੂ ਜੋੜੀ ਰੱਖਣ, ਗੁਰਬਾਣੀ ਕੀਰਤਨ ਦੀ ਦਾਤ ਬਖਸ਼ਣ, ਬਾਣੀ ਦੀ ਸੋਧ ਬੋਧ ਪ੍ਰਾਪਤ ਹੋਵੇ, ਗੁਰੂ ਚਰਨਾਂ ਨਾਲ ਬਣ ਆਵੇ। ਆਪ ਨੇ ਵੀ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਲਵਾਈਆਂ ਨੇ ਭਾਈ, ਮਰ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਭਾਗਾਂ ਵਾਲਿਓ। ਸੋ ਆਓ ਹੁਣ ਜਿੱਥੋਂ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਆਲਸ ਨਿੰਦਰਾ ਛੱਡ ਕੇ ਸੁਚੇਤ ਹੋ ਜਾਓ ਭਾਈ, ਚੌਕੜੇ ਮਾਰ ਕੇ ਸਾਵਧਾਨ ਹੋ ਕੇ ਸੱਜ ਜਾਓ। ਪੂਰੇ ਦਾ ਪੂਰਾ ਧਿਆਨ ਗੁਰੂ ਚਰਨਾਂ ਨਾਲ, ਗੁਰਬਾਣੀ ਨਾਲ, ਗੁਰੂ ਉਪਦੇਸ਼ ਨਾਲ ਜੋੜੋ। ਛੋਟੇ ਮੋਟੇ ਘਰੇਲੂ ਕੰਮ ਕਰਦਿਆਂ ਵੀ ਗੱਲਾਂ ਬਾਤਾਂ ਸੰਕੋਚ ਰੱਖ ਕੇ ਇਕਾਗਰਤਾ ਬਣਾਓ। ਆਓ ਹੁਣ ਮਨ ਦੀ ਇਕਾਗਰਤਾ ਬਣਾਉਣ ਵਾਸਤੇ ਆਪਾਂ ਰਸਨਾ ਪਵਿੱਤਰ ਕਰੀਏ ਰਲ ਮਿਲ ਕੇ। ਸਾਰੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਫੇਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਬਹੁਤ ਕਿਰਪਾ ਕਰਕੇ ਗੁਰੂ ਮਹਾਰਾਜ ਨੇ ਆਪੋਂ ਦੇ ਮਹਾਨ ਪਵਿੱਤਰ ਅਮਰ ਕਥਾ ਨਰਾਇਣ ਭਗਵਾਨ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਥਾ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਜੋ ਪਿਛਲੇ ਸਾਲਾਂ ਤੋਂ ਚੱਲਦੀ ਆ ਰਹੀ ਹੈ। ਸ੍ਰੀ ਨਾਨਕ ਪ੍ਰਕਾਸ਼ ਜੀ ਦੀ ਪਾਵਨ ਪਵਿੱਤਰ ਕਥਾ, ਜਿਵੇਂ ਗੁਰੂ ਨਾਨਕ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਦੇ ਤਾਰਦੇ ਕਿਵੇਂ ਜੰਗਲਾਂ ਬੇਲਿਆਂ 'ਚ ਜਾ ਜਾ ਕੇ, ਭਿਆਨਕ ਏਰੀਆ 'ਚ ਜਾ ਜਾ ਕੇ, ਜਿੱਥੇ ਲੋਕ ਜਾਣ ਤੋਂ ਡਰਦੇ ਨੇ, ਬੰਦਾ ਜਾਂਦਾ ਨਹੀਂ ਸੀ ਹੁੰਦਾ, ਜਿੱਥੇ ਗੁਰਮੁਖੋ ਫੜ ਕੇ ਖਾ ਜਾਂਦੇ ਸੀ ਡੰਗਰ ਪਸ਼ੂ ਤੱਕ ਨਹੀਂ ਛੱਡੇ ਸੀ ਉਹਨਾਂ ਰਾਖਸ਼ਾਂ ਨੇ, ਉਹਨਾਂ ਕੋਲ ਜਾ ਜਾ ਕੇ ਉਧਾਰ ਕਰ ਰਹੇ ਨੇ। ਐਸਾ ਕੋਈ ਦੁਨੀਆ ਤੇ ਆਇਆ ਪੈਗੰਬਰ ਅਵਤਾਰ ਜਿਹੜਾ ਇੰਨਾ ਗੁਰਮੁਖੋ ਕਠਿਨਾਈਆਂ ਝੱਲਦਾ ਹੋਇਆ ਪਿੰਡ ਪਿੰਡ।